ਵੈਸੇ ਤਾਂ ਜੀ ਮੈਨੂੰ ਬਚਪਨ ਤੋਂ ਹੀ ਪੈਟਸ ਨਾਲ ਬਹੁਤ ਪਿਆਰ ਰਿਹਾ। ਉਹ ਪਿਆਰ ਹੋਣ ਕਰਕੇ ਜਦੋਂ ਕੋਵਿਡ ਦਾ ਸਮਾਂ ਆਇਆ, ਮਨ ਦੇ ਵਿੱਚ ਇਹੀ ਲੱਗਿਆ ਕਿ ਕਿਤੇ ਵੀ ਰੈਸਟੋਰੈਂਟ ਖੁੱਲੇ ਨਹੀਂ ਹੋਣਗੇ ਤਾਂ ਇਹ ਬੱਚੇ ਕਿੱਥੋਂ ਖਾਣਗੇ। ਬੱਚੀ ਹੈ ਜੀ, ਮੇਰੇ ਨਾਲ ਬਹੁਤ ਸੇਵਾ ਕਰਾਉਂਦੀ ਹੈ। ਇਹ ਬੱਚੀ ਦੇ ਨਾਲ ਅਸੀਂ ਰਾਤੀ ਖਾਣਾ ਤਿਆਰ ਕਰਨਾ ਤੇ ਸਵੇਰੇ ਤੁਰ ਪੈਣਾ ਜੀ ਸੇਵਾ ਤੇ। ਤੇ ਜਿੱਥੇ ਜਿੱਥੇ ਸਾਨੂੰ ਇਹ ਬੇਜ਼ੁਬਾਨ ਮਿਲਦੇ ਸੀ, ਅਸੀਂ ਉੱਥੇ ਉੱਥੇ ਇਹਨਾਂ ਦੇ ਬੋਲ ਨਾਲ ਰੱਖਣੇ ਤੇ ਇਹਨਾਂ ਨੂੰ ਖਾਣਾ ਖਵਾਉਣਾ। ਫਿਰ ਜਿਵੇਂ ਜਿਵੇਂ ਕਰੂਐਲਿਟੀ ਕੇਸ ਵਧਣ ਲੱਗ ਗਏ, ਫਿਰ ਮਨ 'ਚ ਬਹੁਤ ਭਾਵਨਾ ਆਉਣ ਲੱਗ ਗਈ ਕਿ ਇੰਨੇ ਲੋਕ ਚੰਗੇ ਵੀ ਨੇ, ਪਰ ਇੰਨੇ ਲੋਕ ਹੇਟਰਸ ਵੀ ਨੇ। ਤੇ ਅਸੀਂ ਜਿੰਨਿਆਂ ਨੂੰ ਮੇਰੇ ਕੋਲ ਵਾਹਿਗੁਰੂ ਨੇ ਜਿੰਨੀ ਕੁ ਥਾਂ ਦਿੱਤੀ, ਇਹ 6 ਬੱਚੇ ਮੇਰੇ ਕੋਲ ਘਰ ਹੀ ਰਹਿੰਦੇ ਨੇ ਜੀ। ਬਿਲਕੁਲ ਜੀ, ਉਸ ਟਾਈਮ ਤੋਂ ਲੱਗਣਾ ਸ਼ੁਰੂ ਹੋ ਗਿਆ ਜਦੋਂ ਮੇਰਾ ਬੇਟਾ ਗਿਆ। ਮੈਨੂੰ ਇਹ ਫੀਲਿੰਗ ਆਉਣੀ ਸ਼ੁਰੂ ਹੋ ਗਈ ਕਿ ਮੈਨੂੰ ਦੁਨੀਆ ਦੀ, ਮੈਂ ਆਪਣੇ ਆਪ ਨੂੰ ਬੈਸਟ ਲੱਕੀਐਸਟ ਮਮ ਸਮਝਦੀ ਸੀਗੀ ਜੀ। ਮੈਂ ਉਹ ਸੇਵਾ ਨਿਭਾਉਂਦੀ ਸੀ, ਵਾਹਿਗੁਰੂ ਜੀ ਨੇ ਸੇਵਾ ਲਿਖੀ ਸੀਗੀ। ਮੇਰੇ ਬੱਚੇ ਦੇ ਲਈ ਇਹੀ ਸ਼ਰਧਾਂਜਲੀ ਹੈ ਕਿ ਇਹਨਾਂ ਬੇਜ਼ੁਬਾਨਾਂ ਲਈ ਮੈਂ ਜਿੰਨੀ ਕੁ ਸੇਵਾ ਕਰਨ ਯੋਗ ਹੈਗੀ ਆ, ਵਾਹਿਗੁਰੂ ਜੀ ਮੇਰੇ ਤੋਂ ਸੇਵਾ ਲੈ ਲੈਣ।
ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਦੇਖ ਰਹੇ ਹੋ ਜਗਬਾਣੀ ਟੀਵੀ ਤਾਂ ਮੈਂ ਹਾਂ ਅਕਸ਼ੇ ਸੁਨੱਖ। ਅੱਜ ਅਸੀਂ ਤੁਹਾਨੂੰ ਇੱਕ ਐਸੀ ਭੈਣ ਦੇ ਨਾਲ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਵੱਲੋਂ ਕਹਿ ਤਾਂ ਸਕਦੇ ਹਾਂ ਕਿ ਰੱਬ ਵੱਲੋਂ ਦਿੱਤਾ ਸਾਰਾ ਕੁਝ ਹੈ, ਪਰ ਬੇਜ਼ੁਬਾਨਾਂ ਦੇ ਨਾਲ ਉਹਨਾਂ ਦਾ ਜਿਹੜਾ ਪਿਆਰ ਆ, ਕਿਤੇ ਨਾ ਕਿਤੇ ਜੇਕਰ ਕਹਿ ਲਈਏ ਕਿ ਜਿਸ ਤਰੀਕੇ ਦੇ ਨਾਲ ਦਿਨ ਵੱਧਦੇ ਜਾਂਦੇ ਨੇ ਤੇ ਉਸੇ ਤਰੀਕੇ ਦੇ ਨਾਲ ਉਹਨਾਂ ਦਾ ਪਿਆਰ ਜੋ ਬੇਜ਼ੁਬਾਨਾਂ ਦੇ ਨਾਲ ਵੱਧਦਾ ਜਾਂਦਾ। ਤਾਂ ਇਹ ਤੁਸੀਂ ਵੇਖ ਸਕਦੇ ਹੋ ਕਿ ਇੱਕ ਆਲੀਸ਼ਾਨ ਕੋਠੀ ਹੈ। ਜੇ ਕਹਿ ਸਕਦੇ ਹਾਂ ਕਿ ਪੰਜਾਬ ਦਾ ਜੇ amritsar ਦੀ ਗੱਲ ਕਰ ਲਈਏ ਤਾਂ amritsar ਸਾਹਿਬ ਦੇ ਵਿੱਚ ਸਭ ਤੋਂ ਪੌਰਸ਼ ਏਰੀਆ ਜੋ ਰਣਜੀਤ ਐਵਨਿਊ ਹੈਗਾ, ਤਾਂ ਉਸ ਦੇ ਵਿੱਚ ਇੱਕ ਆਲੀਸ਼ਾਨ ਕੋਠੀ ਦੇ ਵਿੱਚ ਰਹਿੰਦੇ ਇਹ ਜੋ ਭੈਣ ਜੀ ਨੇ, ਜਿਨ੍ਹਾਂ ਦਾ ਨਾਂ ਹਰਪ੍ਰੀਤ ਕੌਰ ਜੀ ਆ, ਤਾਂ ਇਹ ਖਾਸ ਤੌਰ ਦੇ ਉੱਤੇ ਇਹਨਾਂ ਦਾ ਜਿਹੜਾ ਡੌਗਸ ਦੇ ਨਾਲ ਕਿਸ ਤਰੀਕੇ ਦੇ ਨਾਲ ਪਿਆਰ ਹੈਗਾ, ਤਾਂ ਇਹ ਤਸਵੀਰਾਂ ਰਾਹੀਂ ਤੁਸੀਂ ਵੇਖ ਹੀ ਸਕਦੇ ਹੋ। ਤਾਂ ਅਸੀਂ ਇਹਨਾਂ ਦੇ ਨਾਲ ਗੱਲ ਵੀ ਕਰਾਂਗੇ, ਕਿਉਂਕਿ ਅਕਸਰ ਵੇਖਣ ਨੂੰ ਮਿਲਦਾ ਕਿ ਲੋਕ ਬੇਜ਼ੁਬਾਨਾਂ ਨੂੰ ਵੱਟੇ ਮਾਰਦੇ ਦਿਖਾਈ ਦਿੰਦੇ ਨੇ, ਲੱਤਾਂ ਮਾਰਦੇ ਦਿਖਾਈ ਦਿੰਦੇ ਨੇ, ਪਰ ਪਿਆਰ ਕਰਨ ਵਾਲੇ ਲੋਕ ਬਹੁਤ ਹੀ ਘੱਟ ਹੁੰਦੇ ਨੇ। ਤਾਂ ਆਪਾਂ ਇਹਨਾਂ ਦੇ ਨਾਲ ਗੱਲ ਵੀ ਕਰਦੇ ਹਾਂ। ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਜਗਬਾਣੀ ਟੀਵੀ ਤੇ। ਤੇ ਨਾਲ ਕਿਸ ਤਰੀਕੇ ਦੇ ਨਾਲ ਤੁਸੀਂ ਇਹਨਾਂ ਵੱਲ, ਕਿਉਂਕਿ ਅਕਸਰ ਆਪਾਂ ਵੇਖਦੇ ਹਾਂ ਕਿ ਜੋ ਵੱਡੇ ਲੋਕ ਹੁੰਦੇ ਨੇ, ਸ਼ਾਹੂਕਾਰ ਲੋਕ ਹੁੰਦੇ ਨੇ, ਉਹ ਕਾਫੀ ਡੌਗਸ ਤੋਂ ਖਾਸ ਤੌਰ ਤੇ ਦੂਰ ਭੱਜਦੇ ਨੇ, ਕੋਈ ਪਿਆਰ ਨਹੀਂ ਕਰਦਾ, ਵੱਟੇ ਮਾਰਦੇ ਦਿਖਾਈ ਦਿੰਦੇ ਨੇ। ਤੁਹਾਡਾ ਇਹਨਾਂ ਵੱਲ ਕਿਵੇਂ, ਕਿਸ ਤਰੀਕੇ ਦੇ ਨਾਲ ਇਹਨਾਂ ਵੱਲ ਤੁਸੀਂ ਗਏ ਹੋ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹਰਪ੍ਰੀਤ ਕੌਰ ਹੈ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਜੀ ਇਹ ਪ੍ਰਮਾਤਮਾ ਵੱਲੋਂ ਹੀ ਇੱਕ ਅੰਦਰ ਭਾਵਨਾ ਜਾਗਦੀ ਹੈ ਸਾਡੇ ਕਿ ਵੈਸੇ ਤਾਂ ਜੀ ਮੈਨੂੰ ਬਚਪਨ ਤੋਂ ਹੀ ਪੈਟਸ ਨਾਲ ਬਹੁਤ ਪਿਆਰ ਰਿਹਾ। ਉਹ ਪਿਆਰ ਹੋਣ ਕਰਕੇ ਜਦੋਂ ਕੋਵਿਡ ਦਾ ਸਮਾਂ ਆਇਆ, ਮਨ ਦੇ ਵਿੱਚ ਇਹੀ ਲੱਗਿਆ ਕਿ ਕਿਤੇ ਵੀ ਰੈਸਟੋਰੈਂਟ ਖੁੱਲੇ ਨਹੀਂ ਹੋਣਗੇ ਤਾਂ ਇਹ ਬੱਚੇ ਕਿੱਥੋਂ ਖਾਣਗੇ। ਬਸ ਘਰਦਿਆਂ ਨਾਲ ਥੋੜੀ ਗੱਲਬਾਤ ਕੀਤੀ ਤਾਂ ਹਸਬੰਡ ਨੇ ਪੂਰਾ ਸਹਿਯੋਗ ਦਿੱਤਾ ਕਿ ਤੂੰ ਚਿੰਤਾ ਨਾ ਕਰ, ਪੈਸੇ ਵਾਹਿਗੁਰੂ ਨੇ ਜੋ ਦੇਣੇ ਆ ਭਲੇ ਕੰਮਾਂ ਵਾਸਤੇ ਲੱਗਣ ਤਾਂ ਸਾਡੇ ਲਈ ਚੰਗੀ ਗੱਲ ਹੈ। ਉਹਨਾਂ ਨੇ ਮੈਨੂੰ ਉਦਮ ਦਿੱਤਾ ਕਿ ਤੁਸੀਂ ਜਾਓ, ਜੋ ਸੇਵਾ ਕਰਨੀ ਚਾਹੁੰਦੇ ਹੋ ਤੇ ਕਰੋ।
ਇਸੇ ਕਰਕੇ ਬਸ ਵਾਹਿਗੁਰੂ ਜੀ ਨੇ ਇਹ ਸੇਵਾ ਕੋਵਿਡ ਤੋਂ ਹੀ ਸਟਾਰਟ ਕਰਵਾਈ। ਉਸ ਦੌਰਾਨ ਜਿੰਨਾ ਕੁ ਹੋ ਸਕਿਆ ਆਪਣੇ ਵੱਲੋਂ, ਇਹ ਮੇਰੀ ਬੱਚੀ ਹੈ ਜੀ, ਮੇਰੇ ਨਾਲ ਬਹੁਤ ਸੇਵਾ ਕਰਾਉਂਦੀ ਹੈ। ਇਹ ਬੱਚੀ ਦੇ ਨਾਲ ਅਸੀਂ ਰਾਤੀ ਖਾਣਾ ਤਿਆਰ ਕਰਨਾ ਤੇ ਸਵੇਰੇ ਤੁਰ ਪੈਣਾ ਜੀ ਸੇਵਾ ਤੇ। ਤੇ ਜਿੱਥੇ ਜਿੱਥੇ ਸਾਨੂੰ ਇਹ ਬੇਜ਼ੁਬਾਨ ਮਿਲਦੇ ਸੀ, ਅਸੀਂ ਉੱਥੇ ਉੱਥੇ ਇਹਨਾਂ ਦੇ ਬੋਲ ਨਾਲ ਰੱਖਣੇ ਤੇ ਇਹਨਾਂ ਨੂੰ ਖਾਣਾ ਖਵਾਉਣਾ, ਤੇ ਬਸ ਇਹਨੇ ਨਾਲ ਹੀ ਆਪਣਾ ਬਲੈਸਡ ਫੀਲ ਕਰੀਦਾ ਸੀ। ਫਿਰ ਜਿਵੇਂ ਜਿਵੇਂ ਕਰੂਐਲਿਟੀ ਕੇਸ ਵਧਣ ਲੱਗ ਗਏ, ਫਿਰ ਮਨ 'ਚ ਬਹੁਤ ਭਾਵਨਾ ਆਉਣ ਲੱਗ ਗਈ ਕਿ ਇੰਨੇ ਲੋਕ ਚੰਗੇ ਵੀ ਨੇ, ਪਰ ਇੰਨੇ ਲੋਕ ਹੇਟਰਸ ਵੀ ਨੇ। ਤੇ ਅਸੀਂ ਜਿੰਨਿਆਂ ਨੂੰ ਮੇਰੇ ਕੋਲ ਵਾਹਿਗੁਰੂ ਨੇ ਜਿੰਨੀ ਕੁ ਥਾਂ ਦਿੱਤੀ, ਇਹ 6 ਬੱਚੇ ਮੇਰੇ ਕੋਲ ਘਰ ਹੀ ਰਹਿੰਦੇ ਨੇ ਜੀ, ਤੇ ਇਹਨਾਂ ਦੀ ਸੇਵਾ ਕਰਨ ਦਾ ਪਰਮੇਸ਼ਵਰ ਨੇ ਮੈਨੂੰ ਸੁਭਾਗ ਬਖਸ਼ਿਆ ਕਿ ਮੈਂ ਜਿੰਨੀ ਸੇਵਾ ਕਰ ਸਕਦੀ ਹਾਂ ਤੇ ਮੈਂ ਕਰ ਰਹੀ ਹਾਂ।
ਕਿੰਨੀ ਕੁ, ਕਿਉਂਕਿ ਅਕਸਰ ਵੇਖਣ ਨੂੰ ਮਿਲਦਾ ਹੈ, ਕਿਉਂਕਿ ਜਦੋਂ ਬੰਦੇ ਦੇ ਦਿਨ ਕਹਿੰਦੇ ਆ ਨਾ ਚੰਗੇ ਆ ਜਾਂਦੇ ਨੇ, ਤੇ ਉਦੋਂ ਜ਼ਮੀਨੀ ਪੱਧਰ ਤੋਂ ਉੱਠ ਕੇ ਬੰਦਾ ਕਿਤੇ ਨਾ ਕਿਤੇ ਜਿਹਨੂੰ ਕਹਿੰਦੇ ਜਿਹਨੂੰ ਰੱਬ ਭੁੱਲਿਆ ਹੁੰਦਾ, ਤਾਂ ਉਹ ਹਾਲਾਤ ਆਪਾਂ ਜ਼ਿਆਦਾ ਵੇਖਦੇ ਹਾਂ, ਕਿਉਂਕਿ ਜਿਸ ਤਰੀਕੇ ਦੇ ਨਾਲ ਸਾਡਾ ਸਮਾਂ ਜੋ ਇਸ ਵੇਲੇ ਦਾ ਚੱਲ ਰਿਹਾ, ਤਾਂ ਲੋਕ ਅਕਸਰ ਉਹ ਦਿਨ ਭੁੱਲ ਜਾਂਦੇ ਨੇ ਕਿ ਜਦੋਂ ਮਾੜੇ ਦਿਨ ਵੀ ਹੁੰਦੇ ਨੇ, ਕਿਉਂਕਿ ਇਹ ਇਹਨਾਂ ਦੇ ਵਿੱਚ ਕਹਿ ਸਕਦੇ ਕਿ ਰੱਬ ਦੀ ਰੂਹ ਵਸੀ ਹੁੰਦੀ ਹੈ। ਤਾਂ ਲੋਕ ਜਿੱਦਾਂ ਵੱਟੇ ਮਾਰਦੇ ਨੇ ਕੋਠੀਆਂ ਦੇ, ਅਗਰ ਥੜੇ ਤੇ ਵੀ ਡੋਗ ਕੋਈ ਆ ਜਾਂਦਾ ਤਾਂ ਉਹਨੂੰ ਵੱਟੇ ਮਾਰ ਕੇ ਭਜਾ ਦਿੱਤਾ ਜਾਂਦਾ। ਤਾਂ ਤੁਸੀਂ ਤਾਂ ਘਰ ਦੇ ਅੰਦਰ ਬਿਠਾਏ ਹੋਏ ਨੇ, ਤਾਂ ਇਹ ਵੀ ਚੀਜ਼ ਵੇਖਣ ਨੂੰ ਮਿਲੀ ਤੁਹਾਡੇ ਨਾਲ ਬਹਿ ਕੇ ਅੰਦਰ ਡਰਾਇੰਗ ਰੂਮ ਦੇ ਵਿੱਚ ਜਾਂ ਰੂਮ ਦੇ ਵਿੱਚ ਟੀਵੀ ਤੱਕ ਕੇ ਡੋਗ ਵੇਖਦੇ ਨੇ।
ਹਾਂਜੀ ਹਾਂਜੀ ਜੀ, ਮੇਰਾ ਬੱਚਾ 2 ਸਾਲ ਹੋ ਗਏ ਇੱਕ ਵਾਹਿਗੁਰੂ ਜੀ ਦੇ ਚਰਨਾਂ 'ਚ ਚਲੇ ਗਿਆ। ਉਹ ਬੱਚਾ ਬਾਈ ਬਰਥ ਹੀ ਸੀਪੀ ਚਾਈਲਡ ਸੀ, ਨਾ ਉਹ ਬੋਲ ਸਕਦਾ ਸੀਗਾ, ਨਾ ਉਹ ਤੁਰ ਫਿਰ ਸਕਦਾ ਸੀ। ਮੈਨੂੰ ਇਹ ਲੱਗਣਾ ਕਿ ਜੇ ਮੈਂ ਬਿਨਾਂ ਬੋਲੇ ਹੀ ਉਸ ਬੱਚੇ ਦੀ ਐਜ਼ ਅ ਮਦਰ ਫੀਲਿੰਗ ਸਮਝ ਸਕਦੀ ਹਾਂ, ਤਾਂ ਇਹਨਾਂ ਬੇਜ਼ੁਬਾਨਾਂ ਦੀ ਕਿਉਂ ਨਹੀਂ? ਤਾਂ ਮਨ ਦੇ ਵਿੱਚ ਇਹੀ ਆਉਣਾ ਸ਼ੁਰੂ ਹੋਇਆ ਕਿ ਅਸੀਂ ਜੀ ਜੇ ਆਪਣੇ ਬੱਚਿਆਂ ਦੀ ਫੀਲਿੰਗ ਸਮਝ ਸਕਦੇ ਹਾਂ ਤੇ ਇਹਨਾਂ ਬੇਜ਼ੁਬਾਨਾਂ ਦਾ ਜੇ ਅਸੀਂ ਨਹੀਂ ਸਮਝਾਂਗੇ ਤੇ ਕੌਣ ਸਮਝੇਗਾ? ਬਸ ਇਸੇ ਭਾਵਨਾ ਨੂੰ ਲੈਂਦੇ ਹੋਏ ਮੈਨੂੰ ਇਹ ਸੜਕ ਤੇ ਵੀ ਜਿੰਨੇ ਮੇਰੇ ਬੱਚੇ ਸੀਗੇ ਜਾਂ ਕੋਵਿਡ 'ਚ ਜਿੰਨੇ ਸੀ, ਇਹ ਆਪਣੇ ਬਿਨਾਂ ਬੋਲੇ ਹੀ ਭਾਵਨਾ ਸਮਝਾ ਦਿੰਦੇ ਆ। ਸਿਰਫ ਸਾਨੂੰ ਸਮਝਣ ਵਾਲੀ ਸਾਡੀ ਮਨ ਦੇ ਵਿੱਚ ਇੱਕ ਫੀਲਿੰਗ ਹੋਣੀ ਚਾਹੀਦੀ ਹੈ। ਤੇ ਉਹ ਮੇਰਾ ਉਹ ਐਸਾ ਬਲੈਸਡ ਬੱਚੇ ਦੀ ਰੂਹ ਸੀਗੀ ਜਿਹਦੇ ਕਰਕੇ ਮੈਂ ਉਹਦੇ ਬਿਨਾਂ ਬੋਲੇ ਬੋਲ ਸਮਝਿਆ ਤੇ ਇਹਨਾਂ ਬੱਚਿਆਂ ਦਾ ਵੀ ਸਮਝਣ ਯੋਗ ਹੋਈ।
ਤੇ ਅੱਜ ਕਿਤੇ ਨਾ ਕਿਤੇ ਕਿਉਂਕਿ ਕਹਿ ਸਕਦੇ ਹਾਂ ਕਿ ਜਦੋਂ ਤੁਹਾਡੇ ਬੇਟੇ ਦੀ ਇੱਦਾਂ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਗਏ ਨੇ, ਤਾਂ ਅੱਜ ਇਹਨਾਂ ਦੀ ਸੇਵਾ ਕਰਕੇ ਕਿਤੇ ਨਾ ਕਿਤੇ ਤੁਹਾਡੇ ਮਨ 'ਚ ਫੇਰ ਉਹ ਸਮਾਂ ਯਾਦ ਆਉਂਦਾ ਹੋਵੇ ਕਿ ਜਦੋਂ ਆਪਣੇ ਬੇਟੇ ਦੀ ਵੀ ਸੇਵਾ ਕਰਦੇ ਸੀਗੇ, ਕਿਉਂਕਿ ਕਹਿ ਸਕਦੇ ਹਾਂ ਕਿ ਵਾਹਿਗੁਰੂ ਅਕਸਰ ਇਹੋ ਜਿਹੀਆਂ ਰੂਹਾਂ ਤਾਂ ਭੇਜਦਾ, ਪਰ ਬਹੁਤ ਹੀ ਘੱਟ ਸਮੇਂ ਵਾਸਤੇ। ਤਾਂ ਉਹ ਰੂਹਾਂ ਅਕਸਰ ਇਹੀ ਹੁੰਦਾ ਕਿ ਸੇਵਾ ਕਰਾਉਣ ਵਾਸਤੇ ਹੀ ਸਪੈਸ਼ਲੀ ਆਈਆਂ ਹੁੰਦੀਆਂ ਨੇ। ਤਾਂ ਉਹਨਾਂ ਨੂੰ ਵੇਖਦੇ ਹੋਏ ਉਸ ਤੋਂ ਬਾਅਦ ਤੁਸੀਂ ਜ਼ਿਆਦਾ ਰੁੱਝੇ ਹੋ ਇੱਧਰਲੇ ਬੰਨੇ।
ਬਿਲਕੁਲ ਜੀ, ਉਸ ਟਾਈਮ ਤੋਂ ਲੱਗਣਾ ਸ਼ੁਰੂ ਹੋ ਗਿਆ ਜਦੋਂ ਮੇਰਾ ਬੇਟਾ ਗਿਆ, ਮੈਨੂੰ ਇਹ ਫੀਲਿੰਗ ਆਉਣੀ ਸ਼ੁਰੂ ਹੋ ਗਈ ਕਿ ਮੈਨੂੰ ਦੁਨੀਆ ਦੀ, ਮੈਂ ਆਪਣੇ ਆਪ ਨੂੰ ਬੈਸਟ ਲੱਕੀਐਸਟ ਮਮ ਸਮਝਦੀ ਸੀਗੀ ਜੀ। ਮੈਂ ਉਹ ਸੇਵਾ ਨਿਭਾਉਂਦੀ ਸੀ, ਵਾਹਿਗੁਰੂ ਜੀ ਨੇ ਸੇਵਾ ਲਿਖੀ ਸੀਗੀ। ਉਹਦੇ ਤੋਂ ਬਾਅਦ ਮੈਨੂੰ ਇਹ ਫੀਲ ਹੋਣਾ ਸ਼ੁਰੂ ਹੋ ਗਿਆ ਕਿ ਮੇਰੀ ਸੇਵਾ ਖੁੰਝ ਗਈ ਹੈ ਤੇ ਮੈਂ ਕਿਹੜੇ ਪਾਸੇ ਨੂੰ ਤੁਰਾਂ। ਫਿਰ ਕੋਵਿਡ ਤੇ ਥੋੜਾ ਜਿਹਾ ਸ਼ੁਰੂਆਤ ਕੀਤੀ ਹੋਈ ਸੀ, ਉਹਦੇ ਕਰਕੇ ਮੈਨੂੰ ਲੱਗਿਆ ਕਿ ਚਲੋ ਇਹ ਬੱਚੇ ਮੇਰੇ ਕੋਲ ਹੁੰਦੇ ਹੀ ਨੇ ਜੀ, ਜਿੰਨੇ ਸੜਕਾਂ ਤੇ ਵੇਖ ਲਓ। ਫਿਰ ਮੇਰਾ ਇੱਕ NGO ਦੇ ਨਾਲ ਵੀ ਵਾਹ ਪਿਆ ਜੀ, ਐਨੀਮਲ ਵੈਲਫੇਅਰ ਚੈਰੀਟੇਬਲ ਟਰਸਟ ਹੈ ਜੀ, ਅਨੀਸ਼ ਸ਼ੀਨਾ ਸਾਡੇ ਮੈਮ ਜਿਹੜੇ ਪੂਰਾ ਹੋਲਡ ਕਰਦੇ ਨੇ, ਉਹ ਉਹਨਾਂ ਦੇ ਕਰਕੇ ਮੈਨੂੰ ਉਹਨਾਂ ਨਾਲ ਮਿਲਣ ਦਾ ਸੁਭਾਗ ਪ੍ਰਾਪਤ ਹੋਇਆ। ਤੇ ਫਿਰ ਇਦਾਂ ਹੀ ਉਦਮ ਕਰਨ ਦੇ ਨਾਲ ਇਹ ਬੱਚਿਆਂ ਨੂੰ ਵੇਖਦੇ ਹੋਏ ਘਰ 'ਚ ਰੱਖਿਆ, ਇਹਨਾਂ ਦੀ ਸੇਵਾ, ਇਹਨਾਂ ਨੂੰ ਜਿਵੇਂ ਹਰ ਐਤਵਾਰ ਮੈਂ ਨਵਾਉਣੀ ਵੀ ਆ ਜੀ, ਇਹਨਾਂ ਦੀ ਸੇਵਾ ਜਿੰਨੀ ਵਾਹਿਗੁਰੂ ਲੈ ਸਕਦਾ ਓਨੇ ਵੱਲੋਂ ਆਪਣੇ ਵੱਲੋਂ ਐਫਰਟ ਕਰੀਦੀ ਹੈ ਜੀ, ਇਹ ਸੇਵਾ ਕਰ ਸਕੀਏ।
ਕਿਉਂਕਿ ਅਕਸਰ ਵੇਖਣ ਨੂੰ ਮਿਲਦਾ ਜਿੱਥੇ ਕਹਿ ਸਕਦੇ ਹਾਂ ਕਿ ਜਦੋਂ ਲੋਕ ਨੇ ਕਾਫੀ ਭੱਦੀ ਸ਼ਬਦਾਵਲੀ ਵੀ ਯੂਜ਼ ਕਰਦੇ ਨੇ ਇਹਨਾਂ ਕਰਕੇ, ਕੁਝ ਕੁ ਲੋਕ ਨੇ, ਤਾਂ ਕੁਝ ਲੋਕ ਪਿਆਰ ਵੀ ਵਾਧੂ ਕਰਦੇ ਆ, ਜਿੱਦਾਂ ਤੁਸੀਂ ਵੀ ਇਹਨਾਂ ਦੇ ਕਰਦੇ ਹੋ ਕਾਫੀ ਜ਼ਿਆਦਾ, ਤਾਂ ਉਹ ਲੋਕਾਂ ਲਈ ਕੀ ਇੱਕ ਮੈਸੇਜ ਕੀ ਦੇਣਾ ਚਾਹੁੰਦੇ ਹੋ ਕਿ ਜੋ ਇਹਨਾਂ ਨੂੰ ਮਾੜਾ ਚੰਗਾ ਕਹਿੰਦੇ ਨੇ, ਕਿਉਂਕਿ ਇਹ ਤਾਂ ਬੋਲ ਨਹੀਂ ਸਕਦੇ, ਤਾਂ ਰੱਬ ਦੀ ਭੇਜੀ ਹੋਈ ਇੱਕ ਰੂਹ ਹੈਗੀ ਆ, ਜਿਹਨੂੰ ਜੇਕਰ ਸਮਝਣ ਵਾਲੇ ਹੋਣ ਤਾਂ ਸਮਝ ਵੀ ਸਕਦੇ ਨੇ, ਤਾਂ ਜਿਹੜੇ ਠੁਕਰਾਉਣ ਵਾਲੇ ਹੋਣ ਤਾਂ ਉਹ ਤਾਂ ਠੁਕਰਾਈ ਰਹੇ ਨੇ, ਤਾਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਜੀ, ਜਿੰਨੀਆਂ ਵੀ ਸਾਡੀਆਂ ਜੂਨਾਂ ਨੇ, ਜਿੰਨੇ ਸਾਨੂੰ ਸਰੀਰ ਮਿਲੇ ਨੇ, ਸਭ ਨੂੰ ਜਿਹੜੇ ਕੋਐਗਜ਼ਿਸਟ ਕਰਦੇ ਆ, ਸਭ ਨੂੰ ਜੀਣ ਦਾ ਪੂਰਾ ਹੱਕ ਹੈ। ਅਸੀਂ ਦੇਖੋ ਜੀ, ਸਾਡੀ ਔਲਾਦ ਕਿਸੇ ਦੀ ਚੰਗੀ ਨਾ ਨਿਕਲੇ ਤੇ ਅਸੀਂ ਸਾਰੇ ਹੀ ਬੱਚਿਆਂ ਨੂੰ ਫਾਹ ਨਹੀਂ ਦੇ ਸਕਦੇ। ਅਸੀਂ ਉਹਦੇ ਲਈ ਇੰਨੇ ਨੈਗੇਟਿਵ ਨਹੀਂ ਹੋ ਸਕਦੇ, ਸਾਨੂੰ ਪੋਜ਼ਿਟਿਵ ਸੋਚਣਾ ਪਊਗਾ ਕਿ ਜਿੱਦਾਂ ਸਾਡੀ ਔਲਾਦ ਦੇ ਅਸੀਂ ਪਰਦੇ ਕੱਜਦੇ ਆ, ਕੋਈ ਬਿਮਾਰ ਹੈ ਅਸੀਂ ਇਲਾਜ ਕਰਾਉਂਦੇ ਆ, ਕੋਈ ਮੈਂਟਲੀ ਸਿੱਕ ਹੈ ਉਹਦਾ ਵੀ ਇਲਾਜ ਕਰਾਉਂਦੇ ਆ, ਇਦਾਂ ਇਹ ਬੱਚਿਆਂ 'ਚ ਵੀ ਬਿਮਾਰੀਆਂ ਲੱਗਦੀਆਂ ਹੈ। ਇਹ ਆਪਣਾ ਕਿਸੇ ਨੂੰ ਦੁੱਖ ਦਰਦ ਨਹੀਂ, ਭੁੱਖ ਪਿਆਸ ਨਹੀਂ ਦੱਸ ਸਕਦੇ, ਤੇ ਅਸੀਂ ਹੀ ਇਹਨਾਂ ਦੇ ਜ਼ੁਬਾਨ ਬਣ ਸਕਦੇ ਹਾਂ, ਅਸੀਂ ਇਹਨਾਂ ਦੀ ਜ਼ੁਬਾਨ ਬਣ ਸਕਦੇ ਹਾਂ। ਅਸੀਂ ਸਭ ਤੋਂ ਵੱਧ ਕੰਟਰੋਲ ਇਹ ਕਰ ਸਕਦੇ ਹਾਂ, ਜਿਵੇਂ ਸਾਡੀ ਗਵਰਨਮੈਂਟ ਜਾਂ ਐਨਜੀਓ ਕੰਟਰੋਲ ਕਰ ਰਹੀ ਹੈ ਕਿ ਐਨੀਮਲ ਬਰਥ ਕੰਟਰੋਲ ਕੀਤਾ ਜਾ ਸਕੇ, ਉਹ ਅਸੀਂ ਸਟਰਲਾਈਜ਼ ਜ਼ਿਆਦਾ ਤੋਂ ਜ਼ਿਆਦਾ ਕਰਵਾਈਏ ਤੇ ਉਹਦੇ ਨਾਲ ਅੱਗੋਂ ਆਉਣ ਵਾਲੇ ਇਹਨਾਂ ਜਿਹੜੇ ਬਚਦੇ ਆ ਜੀ, ਇਹਨਾਂ ਦਾ ਜੀਵਨ ਸੁਖਾਲਾ, ਅਸੀਂ ਇਹਨਾਂ ਨੂੰ ਫੀਡਿੰਗ ਕਰੀਏ। ਅਸੀਂ ਘਰ ਦੇ ਬੂਹੇ ਦੇ ਕੋਲ ਸਾਡੇ ਕੋਲ ਪਰਾਲੀ ਵਾਲੇ ਬੈਗ ਬਣੇ ਹੋਏ ਆ, ਅਸੀਂ ਉਹ ਵਿਛਾ ਦਈਏ ਉਹਨਾਂ ਤੇ। ਜਦੋਂ ਇਹਨਾਂ ਨੂੰ ਜੇ ਅਸੀਂ ਫੀਡ ਕਰਦੇ ਰਹੀਏ, ਭੁੱਖ ਵੀ ਮਿਟ ਗਈ, ਇਹਨਾਂ ਨੂੰ ਥਾਂ ਲੁਕਾਉਣ, ਸਿਰ ਲੁਕਾਉਣ ਦੀ ਥਾਂ ਵੀ ਅਸੀਂ ਦੇਤੀ, ਸਰਦੀਆਂ 'ਚ ਇਹਨਾਂ ਦੇ ਥੱਲੇ ਕੰਬਲ ਵਿਛਾਤੇ, ਇਹ ਕਿਸੇ ਦੇ ਪਿੱਛੇ ਨਹੀਂ ਦੌੜਦੇ। ਇਹਨਾਂ ਨੂੰ ਪਤਾ ਚੱਲ ਜਾਂਦਾ ਹੈ ਕਿ ਕੌਣ ਹੇਟਰ ਹੈ। ਦੇਖੋ ਜੀ, ਉਹਦੇ ਖਿਲਾਫ ਇਹ ਦੌੜਦੇ ਵੀ ਹੈ, ਉਹਨਾਂ ਦੀਆਂ ਵਹੀਕਲਸ ਦੇ ਪਿੱਛੇ ਦੌੜਦੇ ਨੇ, ਉਹ ਵੀ ਇਹ ਮੈਂਟਲੀ ਸਿੱਕ ਹੋ ਜਾਂਦੇ ਆ ਜਦੋਂ ਲੋਕ ਇਹਨਾਂ ਨੂੰ ਮਾਰਦੇ ਆ। ਜੇ ਪਿਆਰ ਕਰੀਏ, ਮੈਨੂੰ ਨਹੀਂ ਲੱਗਦਾ ਇਹ ਕਿਸੇ ਨੂੰ ਵੀ ਵੱਢਦੇ ਨੇ, ਬਿਲਕੁਲ ਕਿਸੇ ਨੂੰ ਨੁਕਸਾਨ ਨਹੀਂ ਪਹੁੰਚਾਉਂਦੇ। ਸਾਡਾ ਇਹੀ ਇੱਕ ਹਰੇਕ ਬੰਦੇ ਦਾ ਕਰਤੱਵ ਹੋਣਾ ਚਾਹੀਦਾ ਹੈ ਕਿ ਅਸੀਂ ਇਹਨਾਂ ਬੱਚਿਆਂ ਨੂੰ ਜਿੰਨਾ ਪਿਆਰ ਦੇ ਸਕੀਏ, ਕਿ ਜੇ ਅਸੀਂ ਘਰ ਦੇ ਬੱਚਿਆਂ ਨੂੰ ਪਿਆਰ ਦਿੰਨੇ ਆ ਤੇ ਅਸੀਂ ਇਹਨਾਂ ਨੂੰ ਵੀ ਪਿਆਰ ਦਈਏ, ਤਾਂ ਕਿ ਸਾਡੇ ਕੋਲੇ ਇਹ ਸਾਡੇ ਰਾਖੇ ਹੁੰਦੇ ਨੇ ਜੀ। ਕੋਵਿਡ 'ਚ ਬਹੁਤ ਵਾਚਮੈਨ ਨੂੰ ਮਿਲਣ ਦਾ ਮੈਨੂੰ ਮੌਕਾ ਮਿਲਿਆ ਸੀਗਾ, ਉਹਨਾਂ ਨੇ ਮੈਨੂੰ ਇਹੀ ਕਿਹਾ ਕਿ ਮੈਮ, ਅਸੀਂ ਇਹਨਾਂ ਦੇ ਸਿਰਾਂ ਤੇ ਹੀ ਜੀਂਦੇ ਪਏ ਆ, ਸਾਨੂੰ ਵੀ ਆਪਣੀ ਸੇਫਟੀ ਚਾਹੀਦੀ ਹੈ, ਇਹ ਸਾਡੇ ਰਾਖੇ ਬਣੇ ਹੋਏ ਹੈ। ਤੇ ਸਾਨੂੰ ਇਹ ਪਤਾ ਹੈ ਕਿ ਸਾਡੇ ਸਟਰੀਟਸ ਤੇ, ਸਾਡੇ ਵਹੀਕਲਸ ਤੇ ਕਿੰਨੀ ਜ਼ਿਆਦਾ ਇਹ ਰਾਖੀ ਕਰਦੇ ਸਾਡੇ ਘਰਾਂ ਦੀ। ਬਚਪਨ ਤੋਂ ਹੀ ਸਾਨੂੰ ਸਿਖਾਇਆ ਜਾਂਦਾ ਹੈ, dog is a faithful animal। ਇਹ ਗਲਤ ਤਾਂ ਨਹੀਂ ਹੈਗਾ, ਸਭ ਦੇ ਰਾਖੇ ਬਣਦੇ ਜੀ, ਸਾਡੇ ਘਰਾਂ ਦੀ ਰਖਵਾਲੀਆਂ ਕਰਦੇ ਨੇ। ਤੇ ਇਸ ਕਰਕੇ ਸਾਨੂੰ ਇਹ ਚਾਹੀਦਾ ਹੈ, ਅਸੀਂ ਇਹਨਾਂ ਦੀ ਇੰਨੀ ਕੁ, ਇੱਕ ਇਹਨਾਂ ਨੇ ਰੋਟੀ ਦਾ ਟੁੱਕਰ ਖਾਣਾ ਹੁੰਦਾ, ਅਸੀਂ ਅਗਰ ਉਹਨਾਂ ਨੂੰ ਇਹ ਪ੍ਰੋਵਾਈਡ ਕਰੀਏ, ਬਹਿਣ ਦੀ ਥਾਂ ਦੇ ਦਈਏ, ਘਰਾਂ ਦੇ ਅੰਦਰੋਂ ਚੁਕਵਾ ਕੇ ਅਸੀਂ ਇਹਨਾਂ ਨੂੰ ਸਟਰਲਾਈਜ਼ ਕਰਾਈਏ, ਤੇ ਇਹਨਾਂ ਦਾ ਵੀ ਜੀਵਨ ਸੁਖਾਲਾ ਹੋਵੇ, ਸਾਡਾ ਐਨਵਾਇਰਮੈਂਟ ਹੋਰ ਵਧੀਆ ਬਣ ਸਕੇ, ਇਹ ਸਾਡਾ ਸਾਰਿਆਂ ਦਾ ਫਰਜ਼ ਬਣਦਾ।
ਇੱਕ ਮੈਂ ਬਹੁਤ ਹੀ ਭਾਵੁਕ ਸਵਾਲ ਤੁਹਾਡੇ ਤੋਂ ਲੈਣਾ ਚਾਹੁੰਦਾ ਕਿ ਜਿਸ ਤਰੀਕੇ ਦੇ ਨਾਲ ਤੁਹਾਡੇ ਆਪਣੇ ਬੇਟੇ ਦੀ ਡੈਥ ਹੋਈ ਆ, ਜੇ ਕਹਿ ਸਕਦੇ ਹਾਂ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਹੀ ਗਿਆ, ਤਾਂ ਕਿਤੇ ਨਾ ਕਿਤੇ ਹੁਣ ਇਹਨਾਂ ਦੀ ਸੇਵਾ ਕਰਕੇ ਕੋਈ ਉਹ ਪਲ ਯਾਦ ਕਰਦੇ ਹੋਵੋ, ਕਦੇ ਕਦੇ ਮਨ ਦੇ ਵਿੱਚ ਉਹ ਪਲ ਆਂਦਾ ਹੋਵੇ ਕਿ ਜਿਸ ਨੂੰ ਤੁਸੀਂ, ਕਿਉਂਕਿ ਅਕਸਰ ਮਾਂ ਜੋ ਹੁੰਦੀ ਆ, ਮਾਂ ਦਾ ਦਿਲ ਬਹੁਤ ਵੱਡਾ ਹੁੰਦਾ ਜੀ, ਤਾਂ ਉਹ ਸਮਾਂ ਯਾਦ ਆਂਦਾ, ਉਹ ਕੋਈ ਪਲ ਇਹੋ ਜਿਹਾ ਜੋ ਸਾਂਝਾ ਕਰਨਾ ਚਾਹੋ?
ਬਿਲਕੁਲ ਜੀ, ਮੈਨੂੰ ਇੰਝ ਲੱਗਦਾ ਹੁੰਦਾ ਹੈ, ਉਹ ਇੱਕ ਰੂਹ ਦੀ ਸੇਵਾ ਵਾਹਿਗੁਰੂ ਨੇ ਮੈਨੂੰ ਬਖਸ਼ੀ ਸੀਗੀ ਤੇ ਹੁਣ ਵਾਹਿਗੁਰੂ ਨੇ ਉਹਦੇ ਬਦੌਲਤ ਆ 6 ਰੂਹਾਂ ਬਖਸ਼ਤੀਆਂ। ਇਹਨਾਂ ਨੂੰ, ਇਹਨਾਂ ਦੀ ਸੇਵਾ ਕਰਕੇ, ਇਹਨਾਂ ਨਾਲ ਪਿਆਰ ਕਰਕੇ ਮੈਨੂੰ ਇਦਾਂ ਹੀ ਫੀਲਿੰਗ ਹੁੰਦੀ ਹੈ ਜਿਵੇਂ ਮੇਰਾ ਇਹ ਉਹ ਵਾਹਿਗੁਰੂ ਜੀ ਨੇ ਦੋ ਪੁੱਤ ਮੈਨੂੰ ਇਹ ਦਿੱਤੇ ਨੇ ਤੇ ਨਾਲ ਇਹ 6 ਹੋਰ ਦਿੱਤੇ। ਤੇ ਮੈਨੂੰ ਲੱਗਦਾ ਹੈ ਕਿ ਮੇਰੇ ਜੀਵਨ ਦਾ ਮਨੋਰਥ ਇਹੀ ਹੈ, ਇਹਨਾਂ ਦਾ ਜੀਵਨ ਸੁਖਿਆਲਾ ਕਰ ਸਕੀਏ। ਅੱਗੋਂ ਇਹਨਾਂ ਨੂੰ ਹੋਰ ਜਦੋਂ ਤੱਕ ਇਹਨਾਂ ਦਾ ਜੀਵਨ ਹੈਗਾ, ਉਸ ਤੋਂ ਬਾਅਦ ਇਹ ਚੰਗੀ ਇਨਸਾਨੀ ਜੂਨ 'ਚ ਜਾਣ, ਇਹੀ ਮੇਰੀ ਫੀਲਿੰਗ ਹੈ ਜੀ। ਮੇਰੇ ਬੱਚੇ ਦੇ ਲਈ ਇਹੀ ਸ਼ਰਧਾਂਜਲੀ ਹੈ ਕਿ ਇਹਨਾਂ ਬੇਜ਼ੁਬਾਨਾਂ ਲਈ ਮੈਂ ਜਿੰਨੀ ਕੁ ਸੇਵਾ ਕਰਨ ਯੋਗ ਹੈਗੀ ਆ, ਵਾਹਿਗੁਰੂ ਜੀ ਮੇਰੇ ਤੋਂ ਸੇਵਾ ਲੈ ਲੈਣ।
ਕਹਿ ਸਕਦੇ ਹਾਂ ਕਿ ਉਸ ਬੱਚੇ ਦੀ ਮਾਂ ਦੇ ਨਾਲ ਨਾਲ ਤੁਸੀਂ ਹੁਣ ਇਹਨਾਂ ਦੇ ਨਾਲ ਵੀ ਜੋ ਮਾਂ ਦੀ ਇੱਕ ਅਹੁਦਾ ਜਿਹਨੂੰ ਆਪਾਂ ਕਹਿ ਸਕਦੇ ਹਾਂ, ਉਹ ਨਿਭਾ ਰਹੇ ਹੋ।
ਬਿਲਕੁਲ ਜੀ, ਬਿਲਕੁਲ। ਇਹ ਮੇਰੇ ਬੱਚੇ ਨੇ ਜੀ, ਇਹਨਾਂ ਨੂੰ ਮੈਂ ਸ਼ਾਇਦ ਇੱਕ ਡੌਗ ਕਦੇ ਵੀ ਨਹੀਂ ਕਿਹਾ। ਮੈਂ ਸੜਕਾਂ ਤੇ ਵੀ ਇਹੀ ਸਭ ਨੂੰ ਕਹਿੰਦੀ ਹਾਂ ਜੀ, ਇਹ ਸਾਡੇ ਸਾਰਿਆਂ ਦੇ ਸਾਂਝੇ ਬੱਚੇ ਨੇ। ਸਾਡਾ ਫਰਜ਼ ਬਣਦਾ ਹੈ ਜਿਵੇਂ ਅਸੀਂ ਰੁੱਖ ਲਾਈਏ, ਪਾਣੀ ਦੀ ਸੰਭਾਲ ਕਰੀਏ, ਇਸ ਤਰ੍ਹਾਂ ਹੀ ਅਸੀਂ ਇਹਨਾਂ ਜਾਨਵਰਾਂ ਦੀ ਸੰਭਾਲ ਕਰੀਏ, ਇਹਨਾਂ ਨੂੰ ਜੀਵਨ ਜੀਣ ਦਾ ਮੌਕਾ ਚੰਗੀ ਤਰ੍ਹਾਂ ਮਿਲੇ ਕਿ ਅਸੀਂ ਇਹਨਾਂ ਦੇ ਇੱਕ ਹਿੱਸੇਦਾਰ ਬਣ ਕੇ ਇਹਨਾਂ ਦੇ ਦੁੱਖ ਸੁੱਖ ਨੂੰ ਸਮਝੀਏ, ਇਹਨਾਂ ਦੇ ਭੁੱਖ ਨੂੰ ਸਮਝੀਏ। ਬਸ ਇੰਨਾ ਹੀ ਹੈ ਜੀ। ਦੇਖੋ ਜੀ, ਜੇ ਅਸੀਂ ਇਹਨਾਂ ਦੀ ਸੰਭਾਲ ਕਰਦੇ ਹਾਂ, ਕਿਤੇ ਨਾ ਕਿਤੇ ਪ੍ਰਮਾਤਮਾ ਸਾਡੇ ਤੇ ਬਹੁਤ ਖੁਸ਼ੀ ਵਰਤਾਉਂਦਾ ਹੈ, ਉਹ ਸਾਨੂੰ ਬਹੁਤ ਭਾਗ ਲਾਉਂਦਾ ਹੈ। ਬਸ ਮੇਰੀ ਇੱਕੋ ਰਿਕੁਐਸਟ ਹੈ ਸਾਰਿਆਂ ਦੇ ਅੱਗੇ ਕਿ ਅਸੀਂ ਜ਼ਿਆਦਾ ਤੋਂ ਜ਼ਿਆਦਾ ਇਹਨਾਂ ਨੂੰ ਥਾਂ ਦੇ ਕੇ, ਘਰਾਂ ਦੇ ਅੰਦਰੋਂ ਚੁਕਵਾ ਕੇ ਅਸੀਂ NGOs ਦੀ ਮਦਦ ਕਰੀਏ, ਇਹਨਾਂ ਦੀ ਸਟਰਲਾਈਜੇਸ਼ਨ ਹੋਵੇ, ਇਹਨਾਂ ਦਾ ਜੀਵਨ ਸੁਖਾਲਾ ਬਣੇ।
ਤਾਂ ਬਹੁਤ ਵਧੀਆ ਸੇਵਾ ਤੁਸੀਂ ਨਿਭਾ ਰਹੇ ਹੋ। ਤਾਂ ਜਿਵੇਂ ਤੁਸੀਂ ਵੇਖਿਆ ਕਿ ਜਿਸ ਤਰੀਕੇ ਦੇ ਨਾਲ ਇਹਨਾਂ ਭੈਣ ਜੀ ਹੋਣਾਂ ਵੱਲੋਂ ਕਿ ਡੌਗਸ ਨੂੰ ਖਾਸ ਤੌਰ ਦੇ ਉੱਤੇ, ਕਿਉਂਕਿ ਜਿਹੜੇ ਲੋਕ ਇਹਨਾਂ ਨੂੰ ਮਾਰਦੇ ਕੁੱਟਦੇ ਨੇ, ਭਜਾਉਂਦੇ ਨੇ, ਤਾਂ ਇਹਨਾਂ ਨੇ ਆਪਣੀ ਕੋਠੀ ਦੇ ਵਿੱਚ, ਆਲੀਸ਼ਾਨ ਕੋਠੀ ਦੇ ਵਿੱਚ ਖਾਸ ਤੌਰ ਦੇ ਉੱਤੇ ਆਪਣੇ ਘਰ ਦੇ ਵਿੱਚ ਜਗ੍ਹਾ ਦੇ ਕੇ ਇਹਨਾਂ ਨੂੰ ਰੱਖਿਆ ਹੋਇਆ। ਤਾਂ ਉਹਨਾਂ ਦੀ ਜਿਹੜੀ ਸੇਵਾ ਭਾਵ ਆ ਉਹ ਆਪ ਕਰਦੇ ਨੇ, ਇੱਥੋਂ ਤੱਕ ਕਿ ਨਵਾਉਣ ਦੀ ਸੇਵਾ, ਤਾਂ ਕੱਲੀ ਕੱਲੀ ਸੇਵਾ ਜੋ ਇਹਨਾਂ ਵੱਲੋਂ ਆਪ ਨਿਭਾਈ ਜਾਂਦੀ ਹੈ। ਤੇ ਆਪਣੇ ਬੱਚੇ ਨੂੰ ਯਾਦ ਕਰਦੇ ਹੋਏ ਇਹਨਾਂ ਨੂੰ ਇੱਕ ਸ਼ਰਧਾਂਜਲੀ ਜੋ ਕਹਿ ਸਕਦੇ ਹਾਂ ਕਿ ਇਹਨਾਂ ਡੌਗਸ ਦੇ ਰਾਹੀਂ ਜੋ ਆ ਉਹ ਆਪਣੀ ਦਿੰਦੇ ਨੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।